ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਆ ਗੁੜ ਦੁਆਲੇ। ਅੱਜ ਛੇ ਵਜੇ ਚਾਲੂ ਕਰ ਦਿੱਤਾ ਤੇ ਬਾਬਾ ਵੀ ਅੱਜ ਮਾਰ ਗਿਆ ਹੱਲਾ। ਬਾਬਾ ਵੀ ਅੱਜ ਸਾਢੇ ਸੱਤ ਵਜੇ ਤੁਰ ਗਿਆ, ਪੌਣੇ ਕੁ ਅੱਠ ਆ ਗਿਆ ਸਾਡੇ ਕੋਲ। ਤੇ ਉਹਨੇ ਨਾਲ ਪੱਤ ਤੇ ਨਖਾਰ ਹਟੇ ਆ ਅਸੀਂ ਆਉਂਦਿਆਂ ਨੂੰ। ਰਸ ਰੁਸ ਕੱਢ ਲਈ ਸੀ ਦੋ ਪੱਤਾਂ ਦੀ ਤੇ ਲੱਗੇ ਆ ਹੁਣ। ਬੇਲਣਾ ਅੱਜ ਛੇ ਵਜੇ ਚਲਾ ਲਿਆ ਸੀਗਾ ਤੇ ਦੋ ਪੱਤਾਂ ਰਸ ਕੱਢ ਕੇ ਤੇ ਵਿੱਚ ਪਾ ਲਈ, ਮੈਲ ਮੂਲ ਨਖਾਰ ਲਈ ਆ। ਬਾਬਾ ਵੀ ਅੱਜ ਟਾਈਮ ਨਾਲ ਆ ਗਿਆ। ਬਾਬਾ ਅੱਜ ਪੌਣੇ ਕੁ ਅੱਠ ਵਜੇ ਆ ਗਿਆ ਸੀ ਸਾਡੇ ਕੋਲ ਤੇ ਅਸੀਂ ਛੇ ਵਜੇ ਚਲਾ ਲਿਆ। ਸਾਨੂੰ ਘੰਟਾ ਡੇਢ ਘੰਟਾ ਰਸ ਕੱਢ ਕੇ ਤੇ ਪੱਤ ਨੂੰ ਨਖਾਰ ਨਖੂਨ ਨੂੰ ਲੱਗ ਜਾਂਦਾ ਆ ਪਹਿਲੀ ਪੱਤ ਨੂੰ। ਤੇ ਬੱਦਲ ਵੀ ਉੱਤੇ ਹੋਇਆ ਆ, ਸਾਰੇ ਬੰਨੇ ਹੋਇਆ ਆ ਬੱਦਲ। ਬਸ ਇਦਾਂ ਦਾ ਹੀ ਰਹਿਣਾ ਆ ਹੁਣ ਤੇ ਜ਼ਿਆਦਾ ਨੁਕਸਾਨ ਨੁਕਸੂਨ ਵਾਲਾ ਹੈ ਨਹੀਂਗਾ। ਤੇ ਮੀਂਹ ਪੈ ਜਾਊਗਾ ਬਹੁਤ। ਬਾਰਾਂ ਤਰੀਕ ਦਾ ਮਾੜਾ ਜਿਹਾ ਦੱਸਦੇ ਆ Punjab 'ਚ ਪੱਚੀ ਕੁ ਪਰਸੈਂਟ, ਉਹ ਵੀ ਛਿੱਟ ਛੋੜਾ ਜਿਹਾ, ਤੇ ਹੈ ਨਹੀਂਗਾ ਮੀਂਹ। ਤੇ ਜਿਹੜਾ ਹੈਗਾ ਆ ਚੌਦਾਂ, ਪੰਦਰਾਂ ਤੇ ਸੋਲਾਂ, ਉਹ ਮੀਂਹ ਦੱਸਦੇ ਆ, ਉਹ ਬੱਦਲ ਨੀਵੇਂ ਆਉਣੇ ਆ ਤੇ ਮੀਂਹ ਉਹ ਹੈਗਾ ਆ। ਤੇ ਬਾਕੀ ਦੇਖਦੇ ਆ, ਕਣਕ ਨੂੰ ਪਾਣੀ ਲਾਇਆ, ਅੱਜ ਕਣਕ ਭਰ ਜਾਣੀ ਆ। ਉਧਰ ਦੀ ਜਾ ਕੇ ਦੇਖ ਕੇ ਆਉਣਾ ਆ। ਮਾਰਦਾ ਲੰਬ ਚੁੱਬਾ ਵੀ ਲੰਬ ਮਾਰਦਾ ਆ। ਤੇ ਲੱਗੇ ਆ ਗੁੜ ਦੁਆਲੇ। ਖੋਰੀ ਵੀ ਸੁੱਕ ਗਈ ਆ, ਖੋਰੀ ਨੂੰ ਵੀ ਅੱਜ ਦੇਖਦਾ ਆ। ਪਹਿਲਾਂ ਤੇਲ ਤੂਲ ਹੈ ਨਹੀਂ। ਇੱਕ ਕੱਲ ਇੰਜਨ ਦੀ ਗਰਾਰੀ ਫਸ ਗਈ ਸੀਗੀ ਤੇ ਉਹਦੇ ਦੁਆਲੇ ਬਹੁਤ ਜ਼ਿਆਦਾ ਟਾਈਮ ਲੱਗਾ। ਉਹ ਗਰਾਰੀ ਦੀ ਇੱਕ ਪਿੰਨ ਆ ਕੱਢਣੀ ਸੀ, ਉਹ ਖਰੇ ਜ਼ਿਆਦਾ ਠੁਕੀ ਠਾਕੀ ਸੀ ਪਹਿਲਾਂ, ਉਹ ਨਿਕਲੀ ਨਹੀਂ। ਉਹਨੂੰ ਆਲੇ ਦੁਆਲੇ ਉਹ ਗ੍ਰਾਈਂਡਰ ਵੀ ਨਹੀਂ ਉੱਥੇ ਚੱਲਦੀ ਸੀ ਤੇ ਵੱਢ ਵੱਢ ਕੇ ਮਹੀਂ ਉਹਨੂੰ ਕੱਢਿਆ। ਕੇਮ ਸ਼ਾਫਟ ਨੂੰ ਬਾਹਰ ਕੱਢ ਕੇ ਵੀ ਉਹਨੂੰ ਪਿੰਨ ਨੂੰ ਸੱਟਾਂ ਲਾ ਰਹੇ ਵੀ ਵਿੱਚੋਂ ਨਿਕਲ ਜਾਵੇ, ਚਲੋ ਇਹ ਕੇਮ ਗਰਾਰੀ ਪਾ ਦਾਂਗੇ, ਪਰ ਨਹੀਂ, ਠੋਕਰਾਂ ਠਾਕਰਾਂ ਚੇਂਜ ਕਰਨੀਆਂ ਪੈਣੀਆਂ ਸੀ, ਪਰ ਉਹ ਨਿਕਲੀ ਨਹੀਂ ਕਰਕੇ ਤਾਂ ਮੈਂ ਵੀ ਫੇਰ ਨਵੀਂ ਪਾਤੀ, ਕਿਉਂ ਠੋਕਰਾਂ ਪਾ ਕੇ ਉਹ ਕਰਕੇ ਚਾਰ ਕੁ ਸੌ ਰੁਪਈਆ ਲੱਗਣਾ ਸੀਗਾ ਤੇ ਤਿੰਨ ਸੌ ਹੋਰ ਪਾ ਕੇ ਸੱਤ ਸੌ ਦੀ ਗਰਾਰੀ ਆ ਗਈ ਨਵੀਂ। ਇਹਦੀ ਆ ਇੱਥੋਂ ਖੋਰੀ ਬੰਨਣੀ ਆ। ਦੇਖਦਾ ਹੁਣੇ ਤੇਲ ਪਾ ਕੇ ਲਿਆਉਣਾ ਟਰੈਕਟਰ, ਪਹਿਲਾਂ ਰੈਕ ਮਾਰ ਜਾਂਦਾ, ਮੁੜ ਕੇ ਇਹਨੂੰ ਬੰਨ ਲੈਂਦੇ ਆ। ਤੇ ਇੱਧਰਲੀ ਜਿਹੜੀ ਹੈਗੀ ਆ, ਇਹਨੂੰ ਵੀ ਇੱਥੋਂ ਮੱਕੀ ਦੇ ਲਾਗਿਓਂ ਸਾਈਡਾਂ ਸੂਡਾਂ ਤੋਂ ਪਰੇ ਨੂੰ ਕਰ ਦੇਣੀ ਆ। ਕਰਕੇ ਤਾਂ ਦੇਖਦੇ ਆ ਇਹਦਾ ਵੀ ਹੱਲ ਕੀ ਹੁੰਦਾ, ਵਾਹ ਵਹਾਈ ਆ ਮਾੜਾ ਮੋਟਾ ਇਹਦਾ ਵੀ ਕਰੀਏ, ਫੇਰ ਹੀ ਗੰਨਾ ਬੀਜ ਹੋਣਾ ਆ। ਬਾਕੀ ਗੰਨਾ ਦੇਖਦਾ ਕਿੰਨਾ ਕੁ ਚੱਲਿਆ ਕੱਲ੍ਹ ਦਾ। ਬੂਰ ਐਸ ਅੰਬ ਨੂੰ ਵੀ ਸੋਹਣਾ ਪਿਆ ਆ ਤੇ ਉਧਰਲੇ ਅੰਬ ਨੂੰ ਵੀ ਵਧੀਆ ਪਿਆ ਆ ਬੂਰ।
ਬਾਕੀ ਇੱਦਾਂ ਵੀ ਧੁੱਪ ਕੱਲ੍ਹ ਵੀ ਹੈ ਨਹੀਂ ਸੀਗੀ ਤੇ ਅੱਠ ਨੌ ਤਰੀਕ ਨੂੰ, ਦਸ ਤਰੀਕ ਨੂੰ ਵੀ ਅੱਜ ਧੁੱਪ ਹੈ ਨਹੀਂ, ਬੱਦਲ ਜਿਹਾ ਹੀ ਆ ਉੱਤੇ, ਤੁੰਦੇ ਬੱਦਲ ਦੇ ਹੀ ਆ ਸਾਰੇ ਚਾਰ ਚਫੇਰੇ। ਰਾਤ ਦਾ ਨਾ ਆਹ ਸੂਰ ਕੰਮ ਕਰਕੇ ਗਏ ਆ, ਗੰਨਾ ਸਾਰਾ ਹੀ ਆਹ ਵਿੱਚੋਂ ਚੂਪ ਗਏ ਆ। ਇਹ ਸੂਰਾਂ ਦਾ ਕੰਮ ਆ ਰਾਤ ਦਾ। ਇੱਥੇ ਆਹ ਚੂਪਿਆ ਆ, ਆਹ ਵਿੱਚੋਂ ਚੂਪਿਆ ਆ, ਉਹ ਚੂਪਿਆ ਸਾਰਾ। ਆਹ ਸੂਰਾਂ ਦੇ ਖੋਰੇ ਆ, ਆਹ ਦੇਖੋ, ਇਹ ਸੂਰ ਕੰਮ ਕਰਕੇ ਗਏ ਰਾਤ ਤੇ ਛਿੱਲਿਆ ਗੰਨਾ ਉਹ ਵਿੱਚ ਉੱਧਰੋਂ ਵੀ ਸਾਰਾ ਛਿੱਲਿਆ ਗੰਨਾ ਕੀਤਾ ਆ ਕੰਮ ਇਹਨਾਂ ਭਾਰਿਆਂ ਦਾ ਵੀ। ਆਹ ਦੇਖੋ, ਇੱਦਾਂ ਨੁਕਸਾਨ ਕਰਦੇ ਆ ਸੂਰ। ਤੇ ਇੱਦਾਂ ਆ ਬਈ ਭਾਰੇ ਵੀਹ ਪੱਚੀ ਭਾਰੇ ਰਹਿ ਗਏ ਮੋਹਰੇ ਉਹ ਸਾਹਮਣੇ ਛਿੱਲਣ ਵਾਲੇ, ਤੇ ਬਾਕੀ ਤਾਂ ਤਕਰੀਬਨ ਸਾਰਾ ਛਿੱਲਿਆ ਹੀ ਪਿਆ ਆ। ਦੇਖਦੇ ਆ, ਕਰਦੇ ਆ ਕੋਈ ਹੱਲ ਇਹਦਾ। ਜਿੰਨਾ ਕੁ ਰਹਿੰਦਾ ਆ ਗੰਨਾ ਅੱਜ ਪਹਿਲਾਂ ਚੱਕਣਾ ਆ, ਗੰਨਾ ਚੱਕਣ ਵਾਲਾ ਰਹਿੰਦਾ, ਕੱਲ੍ਹ ਨੂੰ ਬਾਕੀ ਦੇਖਾਂਗੇ ਛਿੱਲ ਛਲਾਈਏ ਦਾ। ਚੁੱਭਾ ਮਾਰਦਾ ਲੰਬ ਪੂਰੀ। ਹੁਣ ਪੱਤ ਫੜ ਕੇ ਤੇ ਆ ਚੱਲੀ ਆ। ਬੰਦਾ ਸਾਡਾ ਦੂਆ ਹਲੇ ਆਇਆ ਨਗਾ ਤੇ ਉਹਨੇ ਹੁਣ ਆ ਕੇ ਗੰਨਾ ਲੋਡ ਕਰਨਾ ਟਰੈਕਟਰ ਤੇ ਮੈਂ ਖੜਾ ਕਰ ਚੱਲਾ। ਲੋ ਜੀ, ਪੱਤ ਆ ਗਈ ਆ ਫੜ ਕੇ ਤੇ ਤੇ ਲੱਗੇ ਆ ਇਹਦਾ ਕਰਨ ਹੱਲ। ਤੇ ਬਾਕੀ ਰਾਸ ਕੱਢਣ ਵਾਲੀ ਆ, ਰਾਸ ਉਧਰ ਇੰਜਨ ਚਲਾਉਣਾ ਕੱਢ ਦੇਣਾ। ਬਾਬਾ ਖੋਰੀ ਕਰਦੇ ਸ਼ੁਰੂ, ਹੁਣ ਤੇਲ ਪਾਉਣਾ ਪੈਣਾ ਆ। ਆ ਗਈ ਆ ਪੱਤ ਫੜ ਕੇ ਤੇ ਹਾਂ ਚੱਕ ਲਿਆ ਉੱਥੋਂ, ਕੋਈ ਨਹੀਂ, ਇਹਨੂੰ ਇੱਥੇ ਰੱਖ ਦੇ। ਗੁੱਲੀਆਂ ਨੂੰ ਇੱਕ ਵਾਰ ਫੋਲ ਲਾ ਵਿੱਚੋਂ, ਫਿਰ ਸੇਕ ਜ਼ਿਆਦਾ ਹੋ ਜਾਂਦਾ, ਪੱਤ ਖਰਾਬ ਹੋ ਜਾਂਦੀ ਆ। ਤੇ ਮੈਂ ਤੇਲ ਹੁਣ ਫੇਰ ਹੀ ਪਾਉਣਾ ਆ ਜਦੋਂ ਰੀਣਕ ਸੇਕ ਘਟਦਾ ਆ। ਤੇ ਖੋਰੀ ਉਧਰੋਂ ਜਦ ਭਰੀਆਂ ਦੋ ਚੱਕ ਲਿਆ, ਪਾਉਣਾ ਤੇਲ ਪਾ ਕੇ ਮੈਂ ਬੰਨ੍ਹਦਾ ਆ। ਇੱਕ ਗੇੜਾ ਗੰਨਿਆਂ ਦਾ ਲੈ ਆਵਾਂ ਪਹਿਲਾਂ। ਮੋਟਰ ਚੱਲਦੀ ਆ ਕਣਕ ਨੂੰ ਅੱਜ, ਤੇ ਕੱਲ੍ਹ ਵੀ ਚਲਾਈ ਸੀ, ਅੱਜ ਭਰ ਜਾਣੀ ਆ ਕਣਕ। ਪਾਣੀ ਮੋੜਿਆ ਕਣਕ ਨੂੰ, ਕਣਕਾਂ ਸੁੱਕਦੀਆਂ ਬਹੁਤ ਉੱਤੇ ਤੇ ਚਲੋ ਬੱਦਲ ਜਿਹਾ ਹੈਗਾ ਹੀ ਆ ਮਾੜਾ ਮੋਟਾ, ਪਰ ਧੁੱਪ ਨਿਕਲੀ ਆ, ਸੂਰਜ ਨਿਕਲਿਆ ਐਵੇਂ ਦਾਦੜ ਖਾਦੜ ਜਿਹੀ ਆ ਧੁੱਪ। ਕਹਿ ਜਾਂਦਾ ਬਾਬਾ ਨਾ ਧੁੱਪ ਹੀ ਆ ਵਾਲੀ ਤੇ ਨਾ ਬਾਹਲਾ ਬੱਦਲ ਹੀ ਆ, ਹਿਸਾਬ ਜਿਹਾ ਇਹਦਾ ਹੀ ਆ। ਮੀਂਹ ਕਣੀ ਤਾਂ ਹੈ ਨਹੀਂ ਦੱਸਿਆ। ਤੇ ਲੱਗੇ ਆ ਉਧਰ ਰੈਕ ਮਾਰਨ ਡਿਆ ਆ ਖੋਰੀ ਬੰਨਣ ਨੂੰ, ਉਹਦਾ ਰਹਿੰਦਾ ਇੱਕ ਅੱਧਾ ਗੇੜਾ, ਤੇ ਮੁੜ ਕੇ Baler ਪਾਉਣਾ ਵੱਡੇ ਟਰੈਕਟਰ ਮਗਰ ਤੇ ਖੋਰੀ ਬੰਨਦਾ। ਆਹ ਰੈਕ ਮਾਰਿਆ ਆ। ਰਿਪਰ ਮਾਰਨ ਤੋਂ ਬਿਨਾਂ ਰੈਕ ਦੀਆਂ ਲਾਈਨਾਂ ਵੀ ਪੂਰੀਆਂ ਬਾਹਲੀਆਂ ਸਾਫ਼ ਨਹੀਂ ਲੱਗਦੀਆਂ। ਉਹਨਾਂ ਛੱਡ ਗਿਆ ਸੀ ਵਿੱਚੋਂ, ਹੁਣ ਆਇਆ ਦੁਬਾਰਾ ਮਾਰਨ, ਪੱਤ ਆ ਗਈ ਸੀ, ਦੁਬਾਰਾ ਮਾਰਦਾ ਰੈਕ। ਆਹ ਲਾਈਨ ਜਿਹੀ ਪਰੇ ਨੂੰ ਕਰਨੀ ਆ, ਇੱਕ ਉਹ ਲਾਈਨ ਜਿਹੜੀ ਉਹਨੂੰ ਇਕੱਠਾ ਕਰਨਾ ਹੈ। ਵਾ ਇੰਨਾ ਕੁ ਰਹਿੰਦਾ ਆ, ਮਾਰ ਲਵਾਂ ਰੈਕ, ਦਿਖਾਉਣਾ ਫਿਰ Baler ਬੂਲਰ ਕੱਢਦਾ ਬਾਹਰ ਕੱਢ ਕੇ ਤੇ ਫਿਰ Baler ਨੂੰ ਜਦੋਂ ਚਲਾਉਂਗਾ ਦਿਖਾਉਣਾ ਵੀਡੀਓ 'ਤੇ। ਹਵਾ ਬਹੁਤ ਤੇਜ਼ ਚੱਲਣ ਡਿਆ ਪੂਰਾ। ਤੇ ਕਣਕਾਂ ਨੂੰ ਪਾਣੀ ਹੁਣ ਲਾਉਣਾ ਹੀ ਪੈਣਾ ਆ, ਕੀ ਕਰੀਏ, ਜੇ ਨਹੀਂ ਲਾਉਣੇ ਤਾਂ ਮੂਹਰਿਓਂ ਫੇਰ ਮੌਸਮ ਜ਼ਿਆਦਾ ਖਰਾਬ ਆ, ਉਦਾਂ ਤੱਕ ਕਣਕਾਂ ਸੁੱਕ ਜਾਣੀਆਂ। ਡਿੱਗਦੀ ਡੁੱਗਦੀ ਤਾਂ ਹੈ ਨਹੀਂ ਗੀ ਕਣਕ, ਠੀਕ ਆ, ਪਾਣੀ ਚੱਲੀ ਜਾਣ ਡਿਆ, ਮੋਟਰ ਚੱਲਦੀ ਆ। ਤੇ ਐਵੇਂ ਕਹੀਏ ਵੀ ਡਿੱਗਦੀ ਆ ਕਣਕ, ਡਿੱਗੀ ਡੁੱਗੀ ਨਹੀਂ ਗੀ, ਉਹ ਮੋਟਰ ਚੱਲਣ ਡਈ ਆ, ਮੋੜਿਆ ਪਾਣੀ, ਅੱਧੀ ਭਰ ਗਈ ਆ ਕਣਕ, ਅੱਧੀ ਕੁ ਰਹਿੰਦੀ ਆ। ਤੇ ਦਿਖਾਉਂਦੇ ਆ ਕਿੱਦਾਂ ਚੱਲਦਾ ਕੰਮ ਬਾਕੀ। ਲਓ ਜੀ, Baler ਲੱਗੇ ਕੱਢਣ ਖੋਰੀ ਬੰਨਣ ਨੂੰ। ਲਾਉਣ ਡਏ ਆ Baler. ਉਹ ਥੋੜ੍ਹੀ ਜਿਹੀ ਖੋਰੀ ਬੰਨਣੀ ਸੀ, ਮੈਂ ਕਿਹਾ ਬੰਨ ਲਈਏ ਥੋੜ੍ਹਾ ਜਿਹਾ, ਬਾਲਣ ਹੈ ਨਹੀਂ ਸੀਗਾ ਕੋਲ। ਤੇ ਆਹ ਤਿੰਨ ਚਾਰ ਲਾਈਨਾਂ ਬੰਨਣੀਆਂ, ਇੱਕ ਟਰਾਲੀ ਦਾ ਚੁਰਾਨਵੇਂ ਦਾ ਗੰਨਾ ਚੱਲਿਆ ਹੈਗਾ, ਬਾਕੀ ਤੇ ਸਾਰੀ ਖੋਰੀ ਚੱਕ ਚੁੱਕ ਗਈ, ਇੰਨੀ ਕੁ ਆਪਣੇ ਲਈ ਸੁਕਾਈ ਆ। ਤੇ ਲੱਗੇ ਆ ਚਲਾਉਣੇ ਆ Baler, ਤੇ ਬੰਨ ਕੇ ਖੋਰੀ ਤਾਂ ਲਾ ਲਈਏ ਇੱਕ ਅੱਧਾ ਗੇੜਾ, ਦਿਖਾਉਣਾ ਆ ਬਾਕੀ। ਲੱਗੇ ਆ ਖੋਰੀ ਦੁਆਲੇ। ਖੇਤ ਖੂਤ ਵਾਹਤੇ ਆ ਇਹ ਅੱਗੇ ਲੱਤ ਲੁੱਤ ਫੇਰਨ ਤੋਂ ਬਾਅਦ ਦੇ ਵਿੱਚ ਖੋਰੀ ਥੋੜ੍ਹੀ ਜਿਹੀ ਗੁੜ ਵਾਸਤੇ ਚਾਹੀਦੀ, ਉਹ ਬੰਨਣ ਡਿਆ ਆ।
ਲਓ ਜੀ, ਦੋ ਗੇੜੇ ਤਿੰਨ ਲਾਤੇ ਆ, ਵੱਜ ਗਈਆਂ ਦੋ ਤਿੰਨ ਲਾਈਨਾਂ। ਬਾਕੀ ਇੱਦਾਂ ਵੀ ਧਾਗਾ ਮੁੱਕ ਗਿਆ ਸੀ, ਉਹਦੇ ਕਰਕੇ ਰੁਕਿਆ ਸੀਗਾ, ਤੇ ਇੱਕ ਸੇਫਟੀ ਬੋਲਟ ਟੁੱਟ ਗਿਆ ਆ। ਤੋਂ ਪੱਤ ਆਈ ਆ, ਪੱਤ ਨੂੰ ਹੁਣ ਕੱਢ ਕੇ ਤੇ ਫੇਰ ਆ ਕੇ ਬੰਨ੍ਹਦਾ ਆ। ਗੇੜੇ ਤਿੰਨ ਰਹਿ ਗਏ ਆ ਇੱਧਰਲੀ ਸਾਈਡ, ਤੇ ਇੰਨੇ ਨਾਲ ਸਾਡਾ ਸਰ ਜਾਣਾ ਆ, ਵਾਧੂ ਆ ਬਾਲਣ ਇਹ। ਤੇ ਮੈਂ ਕਿਹਾ ਮਾਰ ਲਈਏ ਮਾੜਾ ਜਿਹਾ ਹੱਲਾ, ਤੇ ਸੇਫਟੀ ਬੋਲਟ ਆ ਕੇ ਪਾਉਣਾ ਆ। ਇੱਦਾਂ ਆ ਜਿੱਦਾਂ ਹੁਣ ਪਰਾਲੀ ਦਾ ਖੜਾ ਆ, ਉੱਦਾਂ ਹੀ ਇਹਨੂੰ ਚਲਾ ਲਿਆ Baler ਨੂੰ। ਗੜਾਸੇ ਅਸਲ 'ਚ ਹੈਗੇ ਤਿੱਖੇ ਤੁੱਖੇ ਹੋਣ ਵਾਲੇ, ਤੇ ਗੜਾਸੇ ਤਿੱਖੇ ਕੀਤੇ ਨੇਗੇ ਤੇ ਲੱਗ ਪਏ ਆ ਇੱਦਾਂ ਹੀ ਬਣਾਈ ਕਰਨ। ਤੇ ਇੱਦਾਂ ਵੀ ਗੰਢ ਦੀ ਇੱਕ ਵੀ ਮਿਸਿੰਗ ਨਹੀਂ ਆਈ ਕੋਈ ਵੀ। ਹੁਣ ਉੱਥੇ ਖੜਾ ਰਹਿਣ ਦਿੱਤਾ ਆ ਉਹਨੂੰ, ਹੁਣ ਆ ਕੇ ਸੇਫਟੀ ਬੋਲਟ ਪਾਉਣਾ ਆ, ਨਾਲੇ ਧਾਗਾ ਪਾਉਣਾ ਆ ਤੇ ਫੇਰ ਚਲਾਉਣਾ ਆ। ਗੜਾਸੇ ਹੁਣ ਇੰਨੇ ਕੁ ਬੱਲੇ ਕੀ ਤਿੱਖੇ ਕਰਨੇ ਸੀ, ਤਾਂ ਕਰਕੇ ਕੀਤੇ ਨਹੀਂ ਗੜਾਸੇ ਤਿੱਖੇ। ਤੇ ਦਿਖਾਉਣਾ ਆ ਜਿੱਦਾਂ ਚੱਲਦਾ ਬਾਕੀ ਕੰਮ। ਉਹਨੂੰ ਹੁਣ ਉੱਥੇ ਰਹਿਣ ਦਿੰਦੇ ਖੜਾ ਘੜੀ ਘੰਟੇ ਕੁ ਤੱਕ, ਆ ਕੇ ਫਿਰ ਪੱਤ ਪੁੱਤ ਲਾ ਕੇ ਨਖਾਰ ਨਖੂਰ ਕੇ ਮੈਲ ਤੇ ਫੇਰ ਆ ਕੇ ਕਰਦੇ ਆ। ਇੱਧਰ ਵੀ ਆ ਰੈਕ ਰੂਕ ਮਾਰਿਆ ਸਾਰੇ, ਬੰਦਾ ਗੰਨਾ ਛਿੱਲਣ ਲਾਤਾ ਆ ਤੇ ਪਾਣੀ ਚੱਲਣ ਡਿਆ ਕਣਕ ਨੂੰ। ਚਲੋ ਦਿਖਾਉਣਾ ਜਿੱਦਾਂ ਚੱਲਦਾ। ਲਓ ਜੀ, ਖੋਰੀ ਤੇ ਲਈ ਸੀਗੀ ਬੰਨ, ਤੇ ਦਿਨ ਵੀ ਅੱਜ ਬੜਾ ਕੜਾਕੇਦਾਰ ਬਾਅਦ 'ਚ ਲੱਗਾ। ਪਹਿਲਾਂ ਸਵੇਰੇ ਤਾਂ ਬੱਦਲਵਾਈ ਹੋਈ ਸੀਗੀ, ਹੁਣ ਤਾਂ ਦੇਖੋ ਸੂਰਜ ਪੂਰਾ ਐ ਲੱਗਾ ਆ, ਤੇ ਉੱਦਾਂ ਵੀ ਮੌਸਮ ਆਲੇ ਦੁਆਲੇ ਆ ਦੇਖੋ ਸਾਫ਼ ਆ ਸਾਰਾ। ਤੇ ਖੋਰੀ ਬੰਨ ਲਈ ਸੀਗੀ, ਇਹ ਚੱਕਾਂਗੇ ਹੁਣ ਸਵੇਰੇ। ਤੇ ਇੱਦਾਂ ਆ ਵੀ ਬੈੱਡ ਵਾਲੀ ਟਰਾਲੀ ਭਰ ਲਾਂਗੇ, ਜਿੰਨੀ ਵੀ ਹੈਗੀ ਆ ਚੱਕ ਕੇ ਲੈ ਜਾਣੀ ਆ। ਤੇ ਉਹ ਪਰਲੇ ਬੰਨੇ ਇੱਕ ਲਾਈਨ ਰਹਿ ਗਈ, ਉਹ Baler ਨਹੀਂ ਕਿਸੇ ਬੰਨੇ ਆਉਂਦੀ ਵੀ ਵੜਦਾ ਸੀਗਾ, ਤੇ ਕਿਉਂ ਇਹ ਵੀ ਪਰੇ ਕਰ ਕਰਕੇ ਬੰਨੀ ਆ ਖੋਰੀ। ਜੇ ਤਾਂ ਰਿਪਰ ਮਾਰਿਆ ਹੁੰਦਾ ਫੇਰ ਇੱਕ ਤਾਰ ਵੱਜ ਜਾਂਦੀ, ਜੇ ਰਿਪਰ ਨਹੀਂ ਮਾਰਿਆ ਹੁੰਦਾ ਤਾਂ ਫੇਰ ਉਹ ਅਗੜ ਦੁਗੜ ਜੀ ਇਹ ਫਸ ਫਸ ਕੇ ਵਿੱਚ ਹੀ ਆਈ ਜਾਂਦੀ ਆ। Baler ਲੈਣ ਆਇਆ ਸੀਗਾ, ਇੱਧਰ ਵੀ ਆ ਰੈਕ ਰੂਕ ਮਾਰਿਆ ਆ, ਤੇ ਇਹਦਾ ਵੀ ਹੱਲ ਕਰਨਾ ਆ। ਦੇਖਦੇ ਆ ਬੰਨਣ ਵਾਲਾ ਮੁੰਡੇ ਦਾ ਆਈਫੋਨ, ਕਹਿੰਦਾ ਰੈਕ ਭੱਜਾ ਮੈਂ ਬੰਨ ਲੈਣਾ, ਮੈਂ ਕਿਹਾ ਬੰਨ ਲੈ ਜਾ ਤੂੰ, ਗੁੱਜਰ ਦਾ ਆਈਫੋਨ। ਤੇ ਅਸੀਂ ਵੀ ਉੱਦਾਂ ਵੀ ਤਾਂ ਇਹਦਾ ਕੋਈ ਨਾ ਕੋਈ ਹੱਲ ਕਰਨਾ ਹੀ ਸੀਗਾ, ਉਹ ਲੈ ਜਾਊਗਾ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਅਸੀਂ ਬੰਨ ਲਈ ਆਪਣੇ ਲਈ ਜਿਹੜੀ ਬੰਨਣੀ ਸੀ।
ਤੇ ਸ਼ਾਮਾਂ ਗਈਆਂ ਆ ਪੈ, ਬਾਬੇ ਹੁਣੀ ਵੀ ਆ ਗਏ ਆ। ਗੰਨਾ ਗੰਨਾ ਵੀ ਅੱਜ ਸਿਰਫ ਦੋ ਭਾਰੇ ਰਹਿ ਗਏ ਛਿੱਲਣ ਵਾਲੇ, ਬਾਕੀ ਉਹ ਬੀ ਖੜਾ ਜਿਹੜਾ ਖੜਾ ਆ। ਤੇ ਕੱਲ੍ਹ ਨੂੰ ਪੰਜ ਪੱਤਾਂ ਆ, ਪੰਜ ਹੀ ਰਹਿ ਗਈਆਂ ਕੱਢਣ ਵਾਲੀਆਂ, ਉਹੋ ਹੀ ਗੁੜ ਕੱਢਣਾ ਆ। ਬਾਕੀ ਦੇਖਦੇ ਆ ਕੀ ਬਣਦਾ। ਤੇ ਹੋਰ ਤਾਂ ਨਹੀਂ ਕੱਢਣ ਦਾ ਇਰਾਦਾ ਗੁੜ। ਤੇ ਇੱਕ ਮਿਲਦਾ ਹੈ ਕਨਾਲ ਥਾਂ, ਦੇਖਦੇ ਆ ਉਹ ਵੀ ਕੀ ਗੱਲ ਬਣਦੀ ਆ, ਕੀ ਹਿਸਾਬ ਕਿਤਾਬ ਆ, ਹਨਾ। ਤੇ ਉਹਦੇ ਹਿਸਾਬ ਨਾਲ ਜੇ ਤਾਂ ਛਿਲਾ ਕੇ ਦੇ ਦੇਣਗੇ ਗੰਨਾ, ਇਹ ਤਾਂ ਵਧੀਆ ਆ। ਤੇ ਜੇ ਕਹੀਏ ਆਪ ਛਿਲਾਉਣ ਨੂੰ, ਆਪ ਮਹਿੰਗਾ ਪੈਂਦਾ ਬਹੁਤ ਜ਼ਿਆਦਾ। ਬੰਦੇ ਦਿਹਾੜੀ ਤੇ ਰੱਖ ਕੇ ਗੰਨਾ ਨਹੀਂ ਛਿੱਲ ਹੁੰਦਾ। ਸ਼ਾਮਾਂ ਪੈ ਗਈਆਂ ਜੀ, Baler ਲੈਣ ਆਏ, Baler ਲੈ ਕੇ ਚੱਲਾਂ ਆ। ਤੇ ਠੀਕ ਆ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।